ਤਾਂ ਬੱਸਾਂ ਦੇ ਵਿੱਚ ਸਵਾਰੀਆਂ ਚੜ੍ਹਦੀਆਂ ਤਾਂ ਤੁਸੀਂ ਹਮੇਸ਼ਾ ਦੇਖੀਆਂ ਨੇ, ਪਰ ਇਸ ਬੱਸ ਦੇ ਵਿੱਚ ਸਵਾਰੀਆਂ ਨੂੰ ਬਾਹਰ ਕਰਕੇ ਸਾਂਢ ਜੋ ਝੋਟਾ ਹੁੰਦਾ ਹੈ, ਖੁਦ ਇਸ ਬੱਸ ਦੇ ਵਿੱਚ ਚੜ੍ਹ ਜਾਂਦਾ ਹੈ ਤੇ ਫਿਰ ਇਸ ਕਦਰ ਉੱਥੇ ਭੜਥੂ ਪਾਉਂਦਾ ਹੈ ਕਿ ਲੋਕ ਡਰਦੇ ਮਾਰੇ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਜਾਂਦੇ ਨੇ। ਇਸ ਨੇ ਬੱਸ ਦਾ ਅਜਿਹਾ ਹਾਲ ਕੀਤਾ ਕਿ ਮੌਕੇ ਤੇ ਲੱਖਾਂ ਦੀ ਬੱਸ ਜੋ ਹੈ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ ਤੇ ਲੋਕ ਡਰਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਹੈ। ਜਾਣਕਾਰੀ ਹੈ ਕਿ ਦੋ ਸਾਂਢ ਜੋ ਹੁੰਦੇ ਨੇ ਆਪਸ ਦੇ ਵਿੱਚ ਲੜ ਰਹੇ ਹੁੰਦੇ ਆ ਤੇ ਇਹਨਾਂ ਦੇ ਵਿੱਚੋਂ ਇੱਕ ਝੋਟਾ ਜੋ ਹੁੰਦਾ ਹੈ, ਸਾਂਢ ਜੋ ਹੁੰਦਾ ਹੈ, ਆਪਣੀ ਜਾਨ ਬਚਾਉਣ ਦਾ ਮਾਰਾ ਭੱਜਦਾ ਭੱਜਦਾ ਸਿੱਧਾ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੇ ਵਿੱਚ ਜਾ ਵੜਦਾ ਹੈ, ਜਿਸ ਨੂੰ ਦੇਖ ਕੇ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ, ਮੌਕੇ ਤੇ ਤਰਥੱਲੀ ਮਚ ਜਾਂਦੀ ਹੈ ਤੇ ਲੋਕ ਆਪਣੀ ਜਾਨ ਬਚਾਉਣ ਵਾਸਤੇ ਕੋਈ ਖਿੜਕੀ ਟੱਪਦਾ ਹੈ ਤਾਂ ਕੋਈ ਬੱਸ ਦੇ ਦਰਵਾਜ਼ੇ ਦੇ ਵਿੱਚੋਂ ਜਲਦੀ ਜਲਦੀ ਬਾਹਰ ਨਿਕਲਦਾ ਹੈ ਤੇ ਆਪਣੀ ਜਾਨ ਬਚਾ ਲੈਂਦਾ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਵ ਰਿਹਾ, ਪਰ ਮੌਕੇ ਤੇ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋਇਆ, ਜੋ ਇਸ ਬੱਸ ਦਾ ਹੋਇਆ ਨੁਕਸਾਨ ਹੈ, ਪਰ ਇੱਥੇ ਜਾਨ ਜੋ ਹੈ ਲੋਕਾਂ ਦੀ ਬਚ ਜਾਂਦੀ ਹੈ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਝੋਟਾ ਜੋ ਹੈ ਬੱਸ ਦੇ ਅੰਦਰ ਵੜਿਆ ਪਿਆ, ਜਿੱਥੇ ਸਵਾਰੀਆਂ ਨੂੰ ਹੋਣਾ ਚਾਹੀਦਾ ਸੀ ਉਸ ਜਗ੍ਹਾ ਤੇ ਝੋਟਾ ਜੋ ਹੈ ਭੜਥੂ ਪਾਉਂਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਵੀਡੀਓ ਜੈਪੁਰ ਦਾ ਹੈ, ਜਿੱਥੇ ਅੱਧੇ ਘੰਟੇ ਤੱਕ ਇਸ ਝੋਟੇ ਨੇ ਦਹਿਸ਼ਤ ਮਚਾ ਕੇ ਰੱਖੀ। ਸਵਾਰੀਆਂ ਆਪੋ ਆਪਣੇ ਬੈਗ ਲੈ ਕੇ ਇਦਾਂ ਭੱਜੀਆਂ ਜਿਵੇਂ ਹੁਣੇ ਹੀ ਇਸ ਨੇ ਉਹਨਾਂ ਨੂੰ ਟੱਕਰ ਮਾਰ ਦੇਣੀ ਹੋਵੇ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਜੋ ਇਹ ਸਾਂਢ ਹੈ ਬੱਸ ਦੇ ਵਿੱਚ ਚੜਿਆ ਹੋਇਆ ਤਰਥੱਲੀ ਮਚਾਉਂਦਾ ਨਜ਼ਰ ਆ ਰਿਹਾ। ਸਵਾਰੀਆਂ ਦੇ ਨਾਲ ਭਰੀ ਇਹ ਬੱਸ ਸੀ ਤੇ ਗੁੱਸੇ ਦੇ ਵਿੱਚ ਸਾਂਢ ਜੋ ਹੈ ਬੱਸ ਦੇ ਵਿੱਚ ਆਉਂਦਾ, ਸ਼ੀਸ਼ੇ ਭੰਨ ਦਿੰਦਾ, ਕਿਤੇ ਲੱਤ ਮਾਰਦਾ ਤਾਂ ਕਿਤੇ ਆਪਣੀ ਗਰਦਨ ਦੇ ਨਾਲ, ਕਿਤੇ ਸਿੰਗਾਂ ਦੇ ਨਾਲ ਬੱਸ ਦੀ ਪੂਰੀ ਤੋੜ ਫੋੜ ਕਰ ਦਿੰਦਾ। ਪਰ ਇੱਥੇ ਸਵਾਰੀਆਂ ਦੇ ਵਿੱਚ ਕਾਫੀ ਜ਼ਿਆਦਾ ਮੌਕੇ ਤੇ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਬੱਸਾਂ ਦੇ ਵਿੱਚ ਸਵਾਰੀਆਂ ਚੜ੍ਹਦੀਆਂ ਤਾਂ ਤੁਸੀਂ ਹਮੇਸ਼ਾ ਦੇਖੀਆਂ ਨੇ, ਪਰ ਇਸ ਬੱਸ ਦੇ ਵਿੱਚ ਸਵਾਰੀਆਂ ਨੂੰ ਬਾਹਰ ਕਰਕੇ ਸਾਂਢ ਜੋ ਝੋਟਾ ਹੁੰਦਾ ਹੈ ਖੁਦ ਇਸ ਬੱਸ ਦੇ ਵਿੱਚ ਚੜ੍ਹ ਜਾਂਦਾ ਹੈ ਤੇ ਫਿਰ ਇਸ ਕਦਰ ਉੱਥੇ ਭੜਥੂ ਪਾਉਂਦਾ ਹੈ ਕਿ ਲੋਕ ਡਰਦੇ ਮਾਰੇ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਜਾਂਦੇ ਨੇ। ਇਸ ਨੇ ਬੱਸ ਦਾ ਅਜਿਹਾ ਹਾਲ ਕੀਤਾ ਕਿ ਮੌਕੇ ਤੇ ਲੱਖਾਂ ਦੀ ਬੱਸ ਜੋ ਹੈ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ ਤੇ ਲੋਕ ਡਰਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਹੈ। ਜਾਣਕਾਰੀ ਹੈ ਕਿ ਦੋ ਸਾਂਢ ਜੋ ਹੁੰਦੇ ਨੇ ਆਪਸ ਦੇ ਵਿੱਚ ਲੜ ਰਹੇ ਹੁੰਦੇ ਆ ਤੇ ਇਹਨਾਂ ਦੇ ਵਿੱਚੋਂ ਇੱਕ ਝੋਟਾ ਜੋ ਹੁੰਦਾ ਹੈ, ਸਾਂਢ ਜੋ ਹੁੰਦਾ ਹੈ, ਆਪਣੀ ਜਾਨ ਬਚਾਉਣ ਦਾ ਮਾਰਾ ਭੱਜਦਾ ਭੱਜਦਾ ਸਿੱਧਾ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੇ ਵਿੱਚ ਜਾ ਵੜਦਾ ਹੈ, ਜਿਸ ਨੂੰ ਦੇਖ ਕੇ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ, ਮੌਕੇ ਤੇ ਤਰਥੱਲੀ ਮਚ ਜਾਂਦੀ ਹੈ ਤੇ ਲੋਕ ਆਪਣੀ ਜਾਨ ਬਚਾਉਣ ਵਾਸਤੇ ਕੋਈ ਖਿੜਕੀ ਟੱਪਦਾ ਹੈ ਤਾਂ ਕੋਈ ਬੱਸ ਦੇ ਦਰਵਾਜ਼ੇ ਦੇ ਵਿੱਚੋਂ ਜਲਦੀ ਜਲਦੀ ਬਾਹਰ ਨਿਕਲਦਾ ਹੈ ਤੇ ਆਪਣੀ ਜਾਨ ਬਚਾ ਲੈਂਦਾ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਵ ਰਿਹਾ, ਪਰ ਮੌਕੇ ਤੇ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋਇਆ, ਜੋ ਇਸ ਬੱਸ ਦਾ ਹੋਇਆ ਨੁਕਸਾਨ ਹੈ, ਪਰ ਇੱਥੇ ਜਾਨ ਜੋ ਹੈ ਲੋਕਾਂ ਦੀ ਬਚ ਜਾਂਦੀ ਹੈ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਝੋਟਾ ਜੋ ਹੈ ਬੱਸ ਦੇ ਅੰਦਰ ਵੜਿਆ ਪਿਆ। ਜਿੱਥੇ ਸਵਾਰੀਆਂ ਨੂੰ ਹੋਣਾ ਚਾਹੀਦਾ ਸੀ, ਉਸ ਜਗ੍ਹਾ ਤੇ ਝੋਟਾ ਜੋ ਹੈ ਭੜਥੂ ਪਾਉਂਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਵੀਡੀਓ ਜੈਪੁਰ ਦਾ ਹੈ, ਜਿੱਥੇ ਅੱਧੇ ਘੰਟੇ ਤੱਕ ਇਸ ਝੋਟੇ ਨੇ ਦਹਿਸ਼ਤ ਮਚਾ ਕੇ ਰੱਖੀ। ਸਵਾਰੀਆਂ ਆਪੋ ਆਪਣੇ ਬੈਗ ਲੈ ਕੇ ਇਦਾਂ ਭੱਜੀਆਂ ਜਿਵੇਂ ਹੁਣੇ ਹੀ ਇਸ ਨੇ ਉਹਨਾਂ ਨੂੰ ਟੱਕਰ ਮਾਰ ਦੇਣੀ ਹੋਵੇ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਜੋ ਇਹ ਸਾਂਢ ਹੈ ਬੱਸ ਦੇ ਵਿੱਚ ਚੜਿਆ ਹੋਇਆ ਤਰਥੱਲੀ ਮਚਾਉਂਦਾ ਨਜ਼ਰ ਆ ਰਿਹਾ। ਸਵਾਰੀਆਂ ਦੇ ਨਾਲ ਭਰੀ ਇਹ ਬੱਸ ਸੀ ਤੇ ਗੁੱਸੇ ਦੇ ਵਿੱਚ ਸਾਂਢ ਜੋ ਹੈ ਬੱਸ ਦੇ ਵਿੱਚ ਆਉਂਦਾ, ਸ਼ੀਸ਼ੇ ਭੰਨ ਦਿੰਦਾ, ਕਿਤੇ ਲੱਤ ਮਾਰਦਾ ਤਾਂ ਕਿਤੇ ਆਪਣੀ ਗਰਦਨ ਦੇ ਨਾਲ, ਕਿਤੇ ਸਿੰਗਾਂ ਦੇ ਨਾਲ ਬੱਸ ਦੀ ਪੂਰੀ ਤੋੜ ਫੋੜ ਕਰ ਦਿੰਦਾ। ਪਰ ਇੱਥੇ ਸਵਾਰੀਆਂ ਦੇ ਵਿੱਚ ਕਾਫੀ ਜ਼ਿਆਦਾ ਮੌਕੇ ਤੇ ਚੀਕ ਚਿਹਾੜਾ ਮਚ ਜਾਂਦਾ ਹੈ।